ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲਪਾਲ ਸਿੰਘ, ਤੁਸੀਂ ਵੇਖ ਰਹੇ ਹੋ Sanjhi Soch Tv ਤੇ ਰੁਖ਼ ਕਰਦੇ ਹਾਂ ਉਸ ਖਬਰ ਦਾ ਜੋ ਕਿ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਅਸਲੇ ਦੇ ਨਾਲ ਜੁੜੀ ਹੋਈ ਹੈ। ਹੁਣ ਪੰਜਾਬ ਦੇ ਵਿੱਚ ਅਸਲਾ ਲਾਇਸੈਂਸ ਲੈਣਾ ਸੌਖਾ ਨਹੀਂ ਹੋਏਗਾ। ਜੇਕਰ ਜਿਵੇਂ ਪਹਿਲਾਂ ਅਸਲੇ ਦੇ ਲਾਇਸੈਂਸ ਧੜਾ ਧੜ ਪੰਜਾਬ ਸਰਕਾਰ ਦੇ ਵੱਲੋਂ ਦਿੱਤੇ ਜਾ ਰਹੇ ਸੀ, ਤੇ ਹੁਣ ਉਸੇ ਢੰਗ ਦੇ ਨਾਲ ਇਹਨਾਂ ਦੇ ਉੱਤੇ ਇੱਕਦਮ ਜਿਹੜੀ ਹੈ ਖਾਸ ਤੌਰ ਦੇ ਉੱਤੇ ਵੱਡੀ ਪਾਬੰਦੀ ਲੱਗਣ ਜਾ ਰਹੀ ਹੈ, ਜਾਂ ਕਹਿ ਲਈਏ ਕਿ ਹੁਣ ਅਸਲਾ ਲਾਇਸੈਂਸ ਲੈਣਾ ਸੌਖਾ ਨਹੀਂ ਹੋਊਗਾ। ਉਹਦੇ ਨਿਯਮ ਜਿਹੜੇ ਨੇ ਉਹ ਕਰੜੇ ਹੋਣੇ ਸ਼ੁਰੂ ਹੋ ਚੁੱਕੇ ਨੇ ਤੇ ਹਾਲ ਹੀ ਦੇ ਘੜੀ ਦੇ ਵਿੱਚ ਇਹ ਪ੍ਰਸਤਾਵ ਅਜੇ ਸਾਹਮਣੇ ਆਇਆ ਤੇ ਪਰ ਹੁਣ ਇਹ ਜ਼ਰੂਰ ਹੋ ਗਿਆ ਕਿ ਕੁਝ ਸਮੇਂ ਬਾਅਦ ਜੇਕਰ ਇਹ ਨਿਯਮ ਲਾਗੂ ਹੋ ਜਾਂਦੇ ਨੇ ਤਾਂ ਫਿਰ ਪੰਜਾਬ ਦੇ ਵਿੱਚ ਅਸਲਾ ਲਾਇਸੈਂਸ ਬਣਾਉਣ ਦੇ ਲਈ ਬਹੁਤ ਜਦੋਜਹਿਦ ਕਰਨੀ ਪਵੇਗੀ ਤੇ ਫਿਰ ਵੀ ਇਹ ਗਨੀਮਤ ਰਹੇਗੀ ਕਿ ਉਹ ਲਾਇਸੈਂਸ ਬਣ ਜਾਏ। ਪੰਜਾਬ ਦੇ ਵਿੱਚ ਹਾਲ ਹੀ ਦੇ ਜਿਹੜੇ ਮਹੀਨੇ ਗੁਜ਼ਰੇ ਨੇ, ਉਹਨਾਂ ਦੇ ਵਿੱਚ ਕਈ ਸਨਸਨੀਖੇਜ ਕਾਤਲਾਂ ਜਿਹੜੇ ਕਤਲ ਹੋਏ ਨੇ, ਉਹਨਾਂ ਦੇ ਵਿੱਚ ਲਾਇਸੈਂਸੀ ਹਥਿਆਰਾਂ ਦੀ ਵਰਤੋਂ ਜਦੋਂ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਸੂਬਾ ਸਰਕਾਰ ਨੇ ਇਹ ਗੰਭੀਰ ਨੋਟਿਸ ਲਿਆ। ਹੁਣ ਜੇ ਇਹ ਗੱਲ ਕਹੀਏ ਕਿ ਹੁਣ ਤੋਂ ਹਥਿਆਰ ਦਾ ਲਾਇਸੈਂਸ ਲੈਣਾ ਸੌਖਾ ਨਹੀਂ ਹੋਏਗਾ ਤਾਂ ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਜਿਸ ਤਰ੍ਹਾਂ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ, ਉਸ ਤੋਂ ਪੰਜਾਬ ਸਰਕਾਰ ਹਥਿਆਰ ਦੇ ਜਿਹੜੇ ਲਾਇਸੈਂਸ ਨੇ ਉਹਨਾਂ ਨੂੰ ਲੈ ਕੇ ਹੁਣ ਗੰਭੀਰਤਾ ਦਿਖਾ ਰਹੀ ਹੈ। ਹੁਣ ਸਵਾਲ ਇਹ ਪੈਦਾ ਹੁੰਦੇ ਨੇ ਕਿ ਕੀ ਪੰਜਾਬ ਦੇ ਵਿੱਚ ਲਾਇਸੈਂਸੀ ਹਥਿਆਰ ਸੁਰੱਖਿਆ ਦਾ ਸਾਧਨ ਨੇ ਜਾਂ ਫਿਰ ਅਪਰਾਧ ਦਾ ਨਵਾਂ ਹਥਿਆਰ ਬਣਦੇ ਜਾ ਰਹੇ ਨੇ? ਆਖਿਰ ਕਿਉਂ ਸਰਕਾਰ ਨੂੰ ਹਥਿਆਰਾਂ ਦੇ ਲਾਇਸੈਂਸ ਜਾਰੀ ਕਰਨ ਦੀ ਪ੍ਰਕਿਰਿਆ ਹੋਰ ਸਖਤ ਕਰਨੀ ਪੈ? ਕੀ ਨਵੇਂ ਨਿਯਮਾਂ ਦੇ ਨਾਲ ਕਤਲਾਂ ਦੇ ਉੱਤੇ ਰੋਕ ਲੱਗੇਗੀ ਜਾਂ ਫਿਰ ਹੋਰ ਵਧੇਗੀ ਬਹਿਸ? ਦਰਅਸਲ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਕਈ ਜਿਹੜੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਜਿਸ ਦੇ ਵਿੱਚ ਸਨਸਨੀਖੇਜ ਕਤਲ ਵੀ ਸ਼ਾਮਲ ਨੇ, ਉਹਨਾਂ ਦੇ ਵਿੱਚ ਲਾਇਸੈਂਸੀ ਹਥਿਆਰਾਂ ਦੀ ਵਰਤੋਂ ਹੋਈ ਹੈ। ਹਥਿਆਰ ਵਿਅਕਤੀ ਆਪਣੀ ਸੁਰੱਖਿਆ ਦੇ ਲਈ ਵਰਤਦਾ ਹੈ, ਪਰ ਕਤਲਾਂ ਦੇ ਵਿੱਚ ਇਸ ਦੀ ਵੱਡੀ ਵਰਤੋਂ ਸਵਾਲ ਪ੍ਰਸ਼ਾਸਨ ਦੇ ਸਾਹਮਣੇ ਚੁਣੌਤੀ ਬਣ ਗਏ ਨੇ। ਕਤਲਾਂ ਦੇ ਵਿੱਚ ਜਿਹੜੇ ਲਾਇਸੈਂਸੀ ਹਥਿਆਰਾਂ ਦੀ ਵਰਤੋਂ ਉੱਤੇ ਸਰਕਾਰ ਦਾ ਮੰਨਣਾ ਇਹ ਹੈ ਕਿ ਜੇ ਕਾਨੂੰਨੀ ਤੌਰ ਦੇ ਉੱਤੇ ਦਿੱਤੇ ਗਏ ਹਥਿਆਰ ਹੀ ਅਪਰਾਧ ਦੇ ਵਿੱਚ ਵਰਤੇ ਜਾ ਰਹੇ ਨੇ ਤਾਂ ਫਿਰ ਲਾਇਸੈਂਸ ਜਾਰੀ ਕਰਨ ਦੀ ਪ੍ਰਕਿਰਿਆ ਵਿੱਚ ਕਿਤੇ ਨਾ ਕਿਤੇ ਕਮਜ਼ੋਰੀ ਹੈ ਤੇ ਜਿਸ ਨੂੰ ਦੂਰ ਕਰਨਾ ਬਹੁਤ ਜ਼ਰੂਰੀ ਹੈ। ਇਸ ਸਬੰਧ ਵਿੱਚ ਹੋਈ ਇੱਕ ਉੱਚ ਪੱਧਰੀ ਮੀਟਿੰਗ ਹੈ ਤੇ ਜਿਸ ਦੇ ਵਿੱਚ ਕਈ ਅਹਿਮ ਫੈਸਲੇ ਇਸ ਬਾਬਤ ਲਏ ਗਏ ਨੇ ਤੇ ਹੁਣ ਤੋਂ ਹਥਿਆਰਾਂ ਦਾ ਲਾਇਸੈਂਸ ਲੈਣਾ ਇੰਨਾ ਆਸਾਨ ਨਹੀਂ ਹੋਏਗਾ, ਮਤਲਬ ਕਹਿ ਕੇ ਲਈਏ ਕਿ ਕਾਫੀ ਜ਼ਿਆਦਾ ਮੁਸ਼ਕਲ ਹੋ ਜਾਣੀ ਹੈ। ਸਰਕਾਰ ਨੇ ਇਹ ਸਪਸ਼ਟ ਕੀਤਾ ਕਿ ਬਿਨਾਂ ਕਿਸੇ ਠੋਸ ਪ੍ਰਮਾਣਿਤ ਤੇ ਜਾਇਜ਼ ਕਾਰਨ ਦੇ ਕਿਸੇ ਨੂੰ ਵੀ ਅਸਲਾ ਲਾਇਸੈਂਸ ਜਾਰੀ ਨਹੀਂ ਕੀਤਾ ਜਾਏਗਾ। ਸਭ ਤੋਂ ਵੱਡਾ ਬਦਲਾਵ ਇਹ ਹੈ ਹੁਣ ਕਿ ਸਿਰਫ ਐਸਐਚਓ ਤੇ ਐਸਐਸਪੀ ਦੀ ਰਿਪੋਰਟ ਇਹਦੇ 'ਚ ਕਾਫੀ ਨਹੀਂ ਹੋਏਗੀ। ਲਾਇਸੈਂਸ ਜਾਰੀ ਕਰਨ ਤੋਂ ਪਹਿਲਾਂ ਖੁਫੀਆ ਏਜੰਸੀਆਂ ਦੀ ਰਿਪੋਰਟ ਵੀ ਲਾਜ਼ਮੀ ਹੋਏਗੀ।
ਇਸ ਰਿਪੋਰਟ ਦੇ ਵਿੱਚ ਬਿਨੈਕਾਰ ਦੀ ਪੂਰੀ ਪਿਛੋਕੜ ਦੀ ਜਾਂਚ ਕੀਤੀ ਜਾਊਗੀ ਤੇ ਉਸ ਦੀਆਂ ਸਮਾਜਿਕ ਗਤੀਵਿਧੀਆਂ, ਅਪਰਾਧਿਕ ਰਿਕਾਰਡ ਤੇ ਸਿਆਸੀ ਜਾਂ ਫਿਰ ਗੈਂਗਸਟਰ ਸੰਬੰਧ ਤੇ ਭਵਿੱਖ ਦੇ ਵਿੱਚ ਸੰਭਾਵੀ ਖਤਰੇ ਦੀ ਪੜਤਾਲ ਪੂਰੀ ਤਰ੍ਹਾਂ ਕੀਤੀ ਜਾਏਗੀ। ਫਿਰ ਉਸ ਤੋਂ ਬਾਅਦ ਲਾਇਸੈਂਸ ਜਿਹੜੀ ਆ ਰਿਪੋਰਟ ਭੇਜੀ ਜਾਏਗੀ ਤੇ ਫਿਰ ਲਾਇਸੈਂਸ ਬਣੇਗਾ। ਜੇ ਕੋਈ ਵਿਅਕਤੀ ਆਪਣੀ ਜਾਨ ਨੂੰ ਖਤਰਾ ਦੱਸ ਕੇ ਲਾਇਸੈਂਸ ਦੀ ਮੰਗ ਕਰਦਾ ਹੈ ਤਾਂ ਉਸ ਦਾਅਵੇ ਦੀ ਵੀ ਜਿਹੜੀ ਖੁਫੀਆ ਏਜੰਸੀ ਹੈ ਉਹਦੇ ਵੱਲੋਂ ਤਸਦੀਕ ਕੀਤੀ ਜਾਏਗੀ। ਮਤਲਬ ਹੁਣ ਸਿਰਫ ਅਰਜ਼ੀ ਦੇਣ ਦੇ ਨਾਲ ਕੰਮ ਨਹੀਂ ਬਣਨਾ, ਸਬੂਤ ਵੀ ਦੇਣੇ ਪੈਣਗੇ। ਤੇ ਸਰਕਾਰ ਨੇ ਇਹ ਵੀ ਚੇਤਾਵਨੀ ਦੇ ਦਿੱਤੀ ਹੈ ਕਿ ਜੇ ਕਿਸੇ ਵੀ ਪੱਧਰ ਦੇ ਉੱਤੇ ਝੂਠੀ ਜਾਂ ਮਨਘੜਤ ਰਿਪੋਰਟ ਤਿਆਰ ਕਰਕੇ ਲਾਇਸੈਂਸ ਜਾਰੀ ਕੀਤਾ ਗਿਆ ਤਾਂ ਫਿਰ ਉਹਦੇ ਨਾਲ ਸੰਬੰਧਿਤ ਜਿਹੜੇ ਅਧਿਕਾਰੀ ਨੇ, ਚਾਹੇ ਉਹ ਐਸਐਚਓ ਹੈ, ਡੀਐਸਪੀ ਆ, ਐਸਐਸਪੀ ਆ ਜਾਂ ਕੋਈ ਹੋਰ ਵੀ ਹੋਵੇ, ਉਸ ਦੇ ਵਿਰੁੱਧ ਸਖਤ ਵਿਭਾਗੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਇਹ ਗੱਲ ਸਾਹਮਣੇ ਰੱਖੀ ਹੈ ਕਿ ਹਥਿਆਰਾਂ ਨੂੰ ਸਟੇਟਸ ਸਿੰਬਲ ਬਣਾਉਣ ਦੀ ਜਿਹੜੀ ਪ੍ਰਵਿਰਤੀ ਹੈ ਉਹਨੂੰ ਇਸ ਢੰਗ ਨਾਲ ਰੋਕਣਾ ਜ਼ਰੂਰੀ ਹੈ ਤੇ ਅੱਜ ਕੱਲ੍ਹ ਕਈ ਲੋਕ ਹਥਿਆਰਾਂ ਨੂੰ ਆਪਣੀ ਸ਼ਾਨ ਸਮਝਦੇ ਨੇ ਤੇ ਜਿਸ ਨਾਲ ਸਮਾਜ ਦੇ ਵਿੱਚ ਡਰ ਤੇ ਅਸੁਰੱਖਿਅਤਾ ਦਾ ਮਾਹੌਲ ਜਿਹੜਾ ਉਹ ਬਣਦਾ ਜਾ ਰਿਹਾ। ਉਹਨਾਂ ਨੇ ਇਹ ਵੀ ਦੱਸਿਆ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਹਜ਼ਾਰਾਂ ਲਾਇਸੈਂਸ ਰੱਦ ਕੀਤੇ ਗਏ ਸੀ ਤੇ ਅੱਗੇ ਜਿਹੜੇ ਇਹ ਅਹਿਮ ਹੈ ਜਿਹੜੀ ਮੁਹਿੰਮ ਹੈ ਉਹ ਅੱਗੇ ਵੀ ਜਾਰੀ ਹੀ ਰਹੂਗੀ। ਸਰਕਾਰ ਦਾ ਮਕਸਦ ਸਾਫ਼ ਹੈ, ਜਿਸ ਨੂੰ ਸੱਚਮੁੱਚ ਸੁਰੱਖਿਆ ਦੀ ਲੋੜ ਹੈ ਉਹਨਾਂ ਨੂੰ ਕਾਨੂੰਨੀ ਹੱਕ ਮਿਲੇਗਾ, ਪਰ ਹਥਿਆਰ ਅਪਰਾਧ ਦਾ ਸਾਧਨ ਨਾ ਬਣਨ, ਇਸ ਕਰਕੇ ਇਹ ਜ਼ਰੂਰੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਨਵੇਂ ਸਖਤ ਨਿਯਮ ਜਿਹੜੇ ਬਣਾ ਰਹੇ ਨੇ ਉਹ ਜ਼ਮੀਨ ਪੱਧਰ ਦੇ ਉੱਤੇ ਕਿੰਨੇ ਪ੍ਰਭਾਵਸ਼ਾਲੀ ਸਾਬਤ ਹੁੰਦੇ ਨੇ ਤੇ ਕੀ ਇਸ ਦੇ ਨਾਲ ਲਾਇਸੈਂਸੀ ਹਥਿਆਰਾਂ ਦੇ ਨਾਲ ਹੋ ਰਹੇ ਕਤਲਾਂ ਦੇ ਵਿੱਚ ਕਮੀ ਆਉਂਦੀ ਹੈ ਜਾਂ ਨਹੀਂ। ਤੁਸੀਂ ਵੀ ਆਪਣੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜੋ ਸਰਕਾਰ ਦੇ ਵੱਲੋਂ ਬਣਾਏ ਗਏ ਇਹ ਕਾਨੂੰਨ, ਨਵਾਂ ਨਿਯਮ ਲਾਗੂ ਹੋਣ ਜਾ ਰਿਹਾ ਉਹ ਕਿੰਨਾ ਕੁ ਵਾਜਬ ਹੈ, ਸਹੀ ਹੈ ਜਾਂ ਫਿਰ ਸਰਕਾਰ ਨੂੰ ਇਹਦੇ ਵਿੱਚ ਕੁਝ ਹੋਰ ਜਿਹੜੀਆਂ ਨੇ ਤਬਦੀਲੀਆਂ ਜਾਂ ਹੋਰ ਜਿਹੜੇ ਨਿਯਮ ਨੇ ਉਹ ਸਖਤ ਕਰਨੇ ਚਾਹੀਦੇ ਨੇ।